ਇੱਕ 2 ਸਾਲਾਂ ਦੀ ਮਾਸੂਮ ਬੱਚੀ ਆ ਜਿਹੜੀ ਉਹ ਕਾਰ ਦੇ ਹੇਠਾਂ ਆਈ ਆ। ਕਾਰ ਦੇ ਹੇਠਾਂ ਆਉਣ ਕਾਰਨ ਉਸ 2 ਸਾਲਾਂ ਮਾਸੂਮ ਬੱਚੀ ਦੀ ਮੌਤ ਆ ਜਿਹੜੀ ਉਹ ਹੋ ਗਈ ਆ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚੱਲਦੇ ਆ ਕਿ ਪੂਰਾ ਮਾਮਲਾ ਇਸ ਤਰ੍ਹਾਂ ਸੀ ਕਿ ਗਲੀ ਦੇ ਵਿੱਚ ਚਾਰ ਬੱਚੇ ਨੇ ਜਿਹੜੇ ਉਹ ਖੇਡ ਰਹੇ ਹੁੰਦੇ ਨੇ, ਤਾਂ ਖੇਡਦੇ ਸਮੇਂ ਇੱਕ ਬੱਚੀ ਆ ਜਿਹੜੀ ਉਹ ਕਾਰ ਦੇ ਹੇਠਾਂ ਆ ਜਾਂਦੀ ਆ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਮੌਕੇ ਦੇ ਉੱਪਰ ਲੋਕਾਂ ਦੇ ਵੱਲੋਂ ਡਰਾਈਵਰ ਨੂੰ ਕਾਬੂ ਆ ਜਿਹੜਾ ਉਹ ਕੀਤਾ ਗਿਆ, ਤਾਂ ਡਰਾਈਵਰ ਦੇ ਵੱਲੋਂ ਵੀ ਆਪਣਾ ਸਪਸ਼ਟੀਕਰਨ ਜਿਹੜਾ ਉਹ ਦਿੱਤਾ ਗਿਆ। ਤਾਂ ਡਰਾਈਵਰ ਦੇ ਵੱਲੋਂ ਕਿਹਾ ਗਿਆ ਕਿ ਮੈਂ ਮਾਰਕੀਟ ਦੇ ਵਿੱਚ ਦਵਾਈ ਲੈਣ ਦੇ ਲਈ ਆਇਆ ਸੀ, ਮੈਂ ਆਪਣੀ ਕਾਰ ਨੂੰ ਖੜਾ ਦਿੰਦਾ ਤੇ ਖੜਾ ਕੇ ਦਵਾਈ ਦੇਣ ਦੇ ਲਈ ਅੰਦਰ ਚਲੇ ਜਾਂਦਾ, ਤਾਂ ਐਨੇ ਦੇ ਵਿੱਚ ਇੱਕ ਬੱਚੀ ਹੁੰਦੀ ਆ ਜਿਹੜੀ ਕਿ ਮੇਰੀ ਕਾਰ ਦੇ ਹੇਠਾਂ ਵੜ ਜਾਂਦੀ ਆ, ਕਿਉਂਕਿ ਚਾਰ ਬੱਚੇ ਨੇ ਜਿਹੜੇ ਉਸ ਗਲੀ ਦੇ ਵਿੱਚ ਖੇਡ ਰਹੇ ਹੁੰਦੇ ਨੇ, ਤਾਂ ਇੱਕ ਬੱਚੀ ਆ ਜਿਹੜੀ ਉਹ ਕਾਰ ਦੇ ਹੇਠਾਂ ਵੜ ਜਾਂਦੀ ਆ। ਮੈਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ 2 ਸਾਲਾਂ ਦੀ ਬੱਚੀ ਮੇਰੀ ਕਾਰ ਦੇ ਹੇਠਾਂ ਵੜੀ ਹੋਈ ਹੁੰਦੀ ਆ। ਤਾਂ ਮੈਂ ਜਦੋਂ ਆਪਣਾ ਸਮਾਨ ਲੈ ਲੈਂਦਾ, ਮੈਂ ਆਪਣੀ ਗੱਡੀ ਸਟਾਰਟ ਕਰਦਾ, ਤਾਂ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਹੈ ਕਿ ਇਸ ਕਾਰ ਦੇ ਹੇਠਾਂ ਬੱਚੀ ਆਈ ਹੁੰਦੀ ਆ। ਤਾਂ ਇਲਾਜ ਦੇ ਦੌਰਾਨ ਉਸ ਬੱਚੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਕਾਫੀ ਦੇਰ ਉੱਥੇ ਹੰਗਾਮਾ ਜਿਹੜਾ ਹੁੰਦਾ। ਤਾਂ ਲੁਧਿਆਣੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ 2 ਸਾਲਾਂ ਦੀ ਮਾਸੂਮ ਬੱਚੀ ਆ ਜਿਹੜੀ ਉਹ ਕਾਰ ਦੇ ਹੇਠਾਂ ਆਈ ਆ। ਕਾਰ ਦੇ ਹੇਠਾਂ ਆਉਣ ਦੇ ਕਾਰਨ ਉਸ 2 ਸਾਲਾਂ ਮਾਸੂਮ ਬੱਚੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਆਪਣੇ ਸਾਥੀਆਂ ਦੇ ਨਾਲ ਗਲੀ ਦੇ ਵਿੱਚ ਇਹ ਬੱਚੀ ਆ ਜਿਹੜੀ ਉਹ ਖੇਡ ਰਹੀ ਹੁੰਦੀ ਆ, ਤਾਂ ਐਨੇ ਦੇ ਵਿੱਚ ਇੱਕ ਕਾਰ ਆ ਜਿਹੜੀ ਉੱਥੇ ਆਉਂਦੀ ਆ, ਉੱਥੇ ਆ ਕੇ ਰੁਕ ਜਾਂਦੀ ਆ। ਉਸ ਦੇ ਵਿੱਚੋਂ ਕਾਰ ਦਾ ਡਰਾਈਵਰ ਨਿਕਲਦਾ, ਸਮਾਨ ਲੈਣ ਦੇ ਲਈ ਚਲੇ ਜਾਂਦਾ, ਤਾਂ ਸਮਾਨ ਲੈ ਕੇ ਜਦੋਂ ਵਾਪਸ ਆਉਂਦਾ ਤਾਂ ਉਸਦੀ ਕਾਰ ਦੇ ਹੇਠਾਂ, ਇਹ ਬਿਆਨ ਆ ਜਿਹੜਾ ਉਸ ਡਰਾਈਵਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਾਰ ਦੇ ਹੇਠਾਂ ਜਿਹੜੀ ਇਹ 2 ਸਾਲਾਂ ਦੀ ਬੱਚੀ ਆ ਜਿਹੜੀ ਉਹ ਵੜੀ ਹੁੰਦੀ ਆ, ਤਾਂ ਜਦੋਂ ਮੇਰੇ ਵੱਲੋਂ ਕਾਰ ਸਟਾਰਟ ਕਰਕੇ ਤੋਰੀ ਜਾਂਦੀ ਆ ਤਾਂ ਉਸ ਸਮੇਂ ਇਹ ਬੱਚੀ ਆ ਜਿਹੜੀ ਉਹ ਕਾਰ ਦੇ ਹੇਠਾਂ ਆ ਜਾਂਦੀ ਆ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਫਿਲਹਾਲ ਪੁਲਿਸ ਆ ਜਿਹੜੀ ਪੁਲਿਸ ਵੀ ਮੌਕੇ ਦੇ ਉੱਪਰ ਪਹੁੰਚੀ ਆ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਹਲੇ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ ਡਰਾਈਵਰ ਦੇ ਵੱਲੋਂ ਜਾਣਬੁੱਝ ਕੇ ਇਸ ਬੱਚੀ ਦੇ ਉੱਪਰ ਗੱਡੀ ਚੜਾਈ ਗਈ ਆ ਜਾਂ ਫਿਰ ਇੱਕ ਅਚਾਨਕ ਇਹ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਰਬਪ੍ਰੀਤ ਸਿੰਘ ਹੈ।
ਅੱਛਾ, ਕਿਹੜੀ ਕਦੀ ਮਾਮਲਾ, ਕੀ ਗੱਲਬਾਤ ਹੋਈ ਜੀ?
ਇਹ ਫੇਸ 3 ਹੈ ਨਾ ਜਿਹੜਾ ਆਰਮੀ ਫਲੈਟ ਹੈਗਾ, ਇਹ ਸਾਹਮਣੇ ਮਾਰਕੀਟ ਹੈ। ਉੱਥੇ ਨਾਰੰਗ ਮੈਡੀਕਲ ਤੋਂ ਮੈਂ ਦਵਾਈ ਲੈ ਕੇ, ਗੱਡੀ ਮੇਰੀ ਖੜੀ ਸੀ, ਮੈਂ ਦਵਾਈ ਲੈ ਕੇ ਵਾਪਸ ਆਇਆ ਤੇ ਬੱਚੇ ਤਿੰਨ ਚਾਰ ਬੱਚੇ ਖੇਲਦੇ ਸੀ, ਬੱਚੇ ਖੇਲਦੇ ਪਏ ਸੀ, ਮੈਨੂੰ ਨਹੀਂ ਸੀ ਪਤਾ, ਪਰ ਬੱਚੇ, ਮੈਂ ਗੱਡੀ ਸਟਾਰਟ ਕੀਤੀ, ਥੱਲੇ ਬੱਚਾ ਸੀ ਇੱਕ ਗੱਡੀ ਦੇ ਥੱਲੇ।
ਤੇ ਤੁਸੀਂ ਦੇਖਿਆ ਨਹੀਂ?
ਗੱਡੀ ਦੇ ਥੱਲੇ ਮੈਂ ਕਿੱਥੋਂ ਦੇਖਿਆ?
ਅੱਛਾ ਜੀ, ਬੱਚੇ ਹੋਰ ਵੀ ਖੇਡ ਰਹੇ ਸੀ?
ਬੱਚੇ ਹੋ ਚਾਰ ਬੱਚੇ, ਚਾਰ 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 ਕੇ ਪੰਜ ਬੱਚੇ ਸੀਗੇ ਛੋਟੇ ਛੋਟੇ ਜਿਹੇ।
ਅੱਛਾ ਜੀ।
ਬੱਚੇ ਖੇਲਦੇ ਪਏ ਸੀ ਤੇ ਉਹ ਗੱਡੀ ਦੇ ਥੱਲੇ ਸੀ ਇੱਕ ਬੱਚਾ। ਮੈਂ ਗੱਡੀ ਸਟਾਰਟ ਕੀਤੀ, ਮੈਂ ਤਾਂ ਆਪਣੇ ਵੱਲੋਂ ਸਮਾਨ ਲਿੱਤਾ, ਗੱਡੀ ਸਟਾਰਟ ਕੀਤੀ ਜਾਣ ਨੂੰ, ਉਹ ਗੱਡੀ ਥੱਲੇ ਚੱਕ
ਤੇ ਜਦੋਂ ਨੀਚੇ ਆਇਆ ਉਦੋਂ ਮਹਿਸੂਸ ਹੋਇਆ ਤੁਹਾਨੂੰ?
ਜਦੋਂ ਕੁਝ ਗੱਡੀ
ਹੂੰ ਹੂੰ ਤੇ ਕਿੰਨੇ ਕੁ ਉਮਰ ਹੈ ਬੱਚੇ ਦੀ?
ਬੱਚਾ ਛੋਟਾ ਜਿਹਾ ਹੀ, ਮੇਰੇ ਖਿਆਲ ਇੰਨੇ ਕੁ ਹੋਣਾ।
ਤੇ ਬੱਚੇ ਦੀ ਡੈਥ ਹੋ ਗਈ ਹੁਣ?
ਹਾਂ।
ਐਕਸੀਡੈਂਟ ਦੀ ਇੰਟੀਮੇਸ਼ਨ ਮਿਲੀ ਆ, ਮੌਕੇ ਤੇ ਆਏ ਆ, ਦੇਖ ਰਹੇ ਆ, ਬੱਚੀ ਨੂੰ ਹਸਪੀਟਲ ਭੇਜਿਆ, ਅੱਗੇ ਫਰਦਰ ਦੇਖ ਰਹੇ।
ਬੱਚੇ ਦੀ ਕਿੰਨੀ ਉਮਰ ਹੈ ਜੀ?
ਮੈਨੂੰ ਅਜੇ ਉਹਨਾਂ ਨੇ ਕੁਝ ਨਹੀਂ ਦੱਸਿਆ, ਰੋਂਦੇ ਨੇ। ਉਹਨਾਂ ਨੂੰ ਐਜ਼ ਲੱਗਦਾ ਹੈ ਕਿ ਉਹ ਠੰਡਾ ਸਰੀਰ ਆ ਉਹਦਾ, ਬਟ ਉਹ ਡਾਕਟਰ ਡਿਕਲੇਅਰ ਕਰਨ।